ਇਹ ਨਾ ਦੱਸਿਓ ਆਪਾਂ ਕੀ ਕੀ ਖਾ ਕੇ ਆਏ, ਚੰਗਾ? ਜਾਂਦਿਆਂ ਉਹਨਾਂ ਨੇ ਐਡਾ ਬੂਥਾ ਕੀਤਾ ਹੋਣਾ ਵਾ। ਵੇ ਕਿੱਦਾਂ ਵਹਿੰਦੀ ਆ ਬਿੱਟਰ ਬਿੱਟਰ, ਟੇਢਾ ਜਿਹਾ ਝਾਕ ਨਹੀਂ ਬੁੱਢੀ।
ਇਹਨੂੰ ਕਹਿੰਨੀ ਆ ਨਾਲ ਦੇ ਪਿੰਡ ਦਵਾਈ ਮਿਲਦੀ ਆ, ਉੱਥੋਂ ਲਿਆਉਣੀ, ਭੱਜ ਨਾ ਜਾਂਦੀ ਆ ਤੇ ਇਹਨੇ ਤੇ ਪਿੱਛੇ ਆ ਜਾਣਾ ਮੇਰੇ। ਸੁੱਤੇ ਹੋਣੇ ਆ, ਲੰਘ ਜਾਣੀ ਚੁੱਪ ਕਰਕੇ।
ਮਾਤਾ ਕਿੱਥੇ ਚੱਲੀ ਆ?
ਲੈ ਕਲੈਣੀ ਨੇ ਆਵਾਜ਼ ਮਾਰਤੀ ਮਗਰੋਂ। ਕਿਤੇ ਨੀ ਚੱਲੀ ਮੈਂ, ਉਹ ਨਾ ਆ ਨਾਲ ਦੇ ਪਿੰਡ ਭਰਥ ਦੱਸਣ ਦੇ ਆ ਵੀ ਉਹ ਦਵਾਈ ਮਿਲਦੀ ਗੋਡਿਆਂ ਪੀੜਾਂ ਦੀ, ਤੇ ਮੈਂ ਕਿਹਾ ਮੈਂ ਲੈ ਆਵਾਂ, ਉੱਠਿਆ ਤੁਰਿਆ ਨਹੀਂ ਜਾਂਦਾ, ਫਿਰ ਕੰਮ ਧੰਦਾ ਕਰਨਾ ਹੁੰਦਾ ਤੇ ਔਖਾ ਹੁੰਦਾ ਵਾ।
ਤੂੰ ਸਵੇਰੇ ਸਵੇਰੇ ਚੱਲ ਚੱਲੀ ਬਗੈਰ ਦੱਸੇ ਹੀ।
ਕੋਈ ਗੱਲ ਨੀ, ਮੈਂ ਹੌਲੀ ਹੌਲੀ ਤੁਰ ਕੇ ਚੱਲ ਜਾਣਾ ਵਾ। ਉਹ ਬੀਰੋ ਨੇ ਵੀ ਲੈਣੀ ਦਵਾਈ, ਉਹਨੂੰ ਵੀ ਪੁੱਛ ਲੈਣੀ ਜੇ ਨਾਲ ਜਾਂਦੀ ਤੇ ਤੇ ਮੈਂ ਦਵਾਈ ਲੈ ਆਵਾਂ। ਤੂੰ ਕੋਈ ਨੀ ਰੋਟੀ ਪਾਣੀ ਬਣਾ ਕੇ ਤੇ ਖਾ, ਮੈਂ ਦਵਾਈ ਲੈ ਆਵਾਂ।
ਅੱਗੋਂ ਨਾ ਪਿੱਛੋਂ ਨਾ, ਇਹ ਕੱਲੀ ਜਾਵੇ ਨਾ, ਉਹ ਵੀ ਬੀਰੋ ਨਾਲ। ਮੈਂ ਵੀ ਬੜੀ ਅੰਤਰੀ ਆ, ਗੱਲ ਦਾ ਪਤਾ ਲਾ ਕੇ ਰਹੂੰਗੀ ਕੀ ਗੱਲ ਆ। ਲੱਗਦਾ ਦਾਲ 'ਚ ਕੁਝ ਕਾਲਾ ਵਾ।
ਆ ਗਈ ਭੈਣ? ਚੱਲ ਚੱਲ, ਘਰ ਸਾਰੇ ਸੁਣ ਨਾ ਲਵੇ ਕੋਈ।
ਆਹੋ ਮੈਂ ਆ ਗਈ ਆ।
ਚੱਲ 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 ਚੱਲ।
ਆ ਜਾ ਆ ਜਾ ਆ ਜਾ, ਨਿਕਲ ਆਈ, ਆ ਜਾ। ਉਹ ਡੇਰੇ ਤੇ ਨਜ਼ਰ ਦੇ ਆਉਣ, ਜਾਂਦਿਆਂ ਚਰਨੀ ਪੈ ਜਾਂਗੇ, ਬਾਬਾ ਕਿਸੇ ਪਾਸੇ ਲਾ ਸਾਨੂੰ ਹਨਾ।
ਬਾਬਾ ਜੀ, ਕਿੰਨੇ ਦੋ ਦਿਨ ਹੋ ਗਏ ਆ, ਕੋਈ ਸੰਗਤ ਨਹੀਂ ਆਉਂਦੀ, ਘਰ ਦਾ ਅ, ਖ- ਖਰਚਾ ਪਾਣੀ ਕਿੱਥੋਂ ਕਰਾਂਗੇ?
ਹਾਂਜੀ। ਹੂੰ। ਕੋਈ ਨੀ, ਕੋਈ ਨੀ, ਸੰਗਤਾਂ ਆਉਂਦੀਆਂ ਜਾਪਦੀਆਂ ਬਾਬਿਆਂ ਨੂੰ। ਆਉਣਗੇ, ਦੋ ਕੁੜੀਆਂ ਆਉਂਦੀਆਂ ਜਾਪਦੀਆਂ ਬੀਬੀਆਂ।
ਜੈ ਹੋ ਬਾਬੇ ਦੀ, ਜੈ ਹੋ ਬਾਬੇ ਦੀ, ਜੈ ਹੋ ਬਾਬੇ ਦੀ। ਓਏ ਚਾਰ।
ਬਾਬਾ ਜੀ, ਬਾਬਾ ਜੀ, ਜਾਣੋ ਸਾਡੇ ਘਰ ਦੀ, ਵੇਖੋ ਕੀ ਹਾਲ ਨੇ ਸਾਡੇ ਘਰ ਦੇ।
ਉਹ ਧੀਏ, ਮੈਂ ਸਭ ਜਾਣ ਗਿਆ ਵਾਂ, ਮੈਂ ਦਿਲਾਂ ਦੀਆਂ ਜਾਣਦਾ ਵਾਂ। ਮੈਨੂੰ ਪਤਾ ਹੈ ਤੇਰਾ ਮੁੰਡਾ ਤੇਰੀ ਨਹੁੰ ਮਗਰ ਲੱਗਾ ਹੈ। ਕੋਈ ਨੀ, ਕਰਦੇ ਇਹਦਾ ਵੀ ਹੱਲ।
ਸੱਚੀ ਬਾਬਾ ਜੀ, ਤੁਸੀਂ ਤੇ ਝੱਟ ਜਾਣਦੇ ਸਾਰਾ ਕੁਝ, ਤੁਸੀਂ ਤੇ ਜਾਣੀ ਜਾਣੋ।
ਤੇਰੀ ਤੇਰੀ ਨਹੁੰ ਕਲਜੋਗਣ ਹੈ, ਉਹਨੇ ਤੇਰੇ
ਜੈ ਹੋ ਬਾਬਿਆਂ ਦੀ, ਜੈ ਬਾਬਿਆਂ ਦੀ।
ਤੇਰੀ ਨਹੁੰ ਨੇ ਬਹੁਤ ਵੱਸ ਕੀਤਾ ਉਹਨੂੰ। ਉਹ ਬਾਬਿਆਂ ਕੋਲ ਵੀ ਜਾਂਦੀ ਆ ਹੋਰ ਕਿਤੇ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ, ਜੈ ਹੋ।
ਬਾਬਾ ਜੀ, ਮੈਨੂੰ ਪਹਿਲਾਂ ਸ਼ੱਕ ਸੀ।
ਬੱਚਾ, ਤੇਰੀ ਨੂੰਹ ਦੇ ਐਸੇ ਕੰਚ ਵਾਲਾ ਪਾਵਾਂਗੇ, ਤੇਰੀ ਨੂੰਹ ਘਰ ਚੋਂ ਬਾਹਰ ਨਹੀਂ ਪੈਰ ਪੱਟੇਗੀ।
ਸੱਚੀ ਬਾਬਾ ਜੀ?
ਹਾਂਜੀ।
ਇਹ ਤੇ ਬਹੁਤ ਵਧੀਆ ਗੱਲ ਹੋ ਗਈ ਬਾਬਾ ਜੀ। ਆ ਬੀਰੋ ਆ ਬੀਰੋ ਵੀ ਬੜੀ ਪਰੇਸ਼ਾਨ ਵਾ, ਇਹਦੀ ਨੂੰਹ ਵੀ ਜਿਉਂ ਘਰੋਂ ਜਾਂਦੀ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।
ਮੈਂ ਜਾਣਦਾ ਬੱਚਾ, ਮੈਂ ਸਭ ਕੁਝ ਜਾਣਦਾ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।
ਬਾਬਾ ਜੀ, ਅਸੀਂ ਤੁਹਾਡੇ ਦੁਆਰ ਤੇ ਆ ਗਏ ਆ, ਹੁਣ ਤੁਸੀਂ ਹੱਲ ਕਰੋ ਹੁਣ।
ਕੋਈ ਨਹੀਂ ਬੱਚਾ, ਤੁਸੀਂ ਖਾਲੀ ਨਹੀਂ ਜਾਂਦੇ ਇਹ ਦਵਾਰ ਤੋਂ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।
ਆ ਬਾਬਾ ਜੀ, ਬੀਰੋ ਦੀ ਨੂੰਹ ਤੇ ਚਾਰ ਚਾਰ ਮਹੀਨੇ ਨਹੀਂ ਵੜਦੀ।
ਉਹ ਮੈਂ ਜਾਣਦਾ ਸਭ ਕੁਝ ਬੱਚਾ, ਜਾਣਦਾ ਮੈਂ। ਹਾਂ ਬੱਚਾ, ਇਕਵੰਜਾ ਸੌ ਰੁਪਈਆ ਲੈ ਕੇ ਸ਼ਨੀਵਾਰ ਨੂੰ ਬਾਬਿਆਂ ਦੇ ਦਰ ਤੇ ਆਇਓ। ਇੱਕ ਸ਼ਰਾਬ ਦੀ ਬੋਤਲ ਲੱਗੂਗੀ ਤੇ ਦੋ ਕਿਲੋ ਘਿਓ ਤੇ ਦੋ ਨਾਰੀਅਲ।
ਵੀਰੋ, ਇਕਵੰਜਾ ਸੌ ਰੁਪਈਆ, ਉਹ ਵੀ ਇਕੱਠਾ।
ਚੱਲ ਕੋਈ ਨਾ ਕੋਈ ਮਸਲਾ ਹੱਲ ਤੇ ਕਰਨਗੇ ਹੀ, ਪੈਸੇ ਲੱਗ ਕੇ ਹੋ ਜੇ ਹੀ ਚੰਗਾ।
ਬੀਬਾ, ਤੂੰ ਪੈਸਿਆਂ ਬਾਰੇ ਨਾ ਸੋਚ, ਅਸੀਂ ਤੇਰੇ ਮਨ ਦੀਆਂ ਜਾਣਦੇ ਆ।
ਚੱਲ ਵੇਖ ਲੈਨੇ, ਕੋਈ ਗੱਲ ਨੀ। ਜੈ ਬਾਬਾ। ਨਹੀਂ ਬਾਬਾ ਜੀ, ਅਸੀਂ ਤੇ ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।
ਜੈ ਹੋ ਬਾਬਿਆਂ ਦੀ।
ਬਾਬਾ ਜੀ, ਸ਼ਨੀਵਾਰ ਆਵਾਂਗੇ।
ਜੀ ਬੱਚਾ।
ਇਕਵੰਜਾ ਸੌ ਰੁਪਈਆ, ਨਾਲ ਇੱਕ ਸ਼ਰਾਬ ਦੀ ਬੋਤਲ, ਦੋ ਕਿਲੋ ਘਿਓ।
ਤੇ ਦੋ ਕਿਲੋ ਘਿਓ
ਬਾਬਾ ਜੀ, ਕਿਲੋ ਨਹੀਂ ਸਰੂਗਾ?
ਤੇ ਨਾਰੀਅਲ। ਨਹੀਂ ਬੱਚਾ, ਦੋ ਕਿਲੋ ਹੀ ਲੱਗਣਾ।
ਤੇ ਨਾਰੀਅਲ ਇੱਕ ਨਹੀਂ ਸਰੂਗਾ?
ਨਹੀਂ ਨਹੀਂ ਬੱਚਾ, ਦੋ ਹੀ ਲੱਗਣੇ ਆ, ਤੁਹਾਡੇ ਘਰ ਜ਼ਿਆਦਾ ਵੱਡਾ ਕੰਮ ਹੈ।
ਠੀਕ ਆ ਬਾਬਾ ਜੀ, ਮੇਰੀ ਨੂੰਹ ਨੂੰ ਨੱਥ ਪਾਉਣੀ ਜੇ।
ਕੋਈ ਨਹੀਂ ਬੱਚਾ, ਨੌ ਨਿਧੀ ਬਾਰਾਂ ਸਿੱਧੀ।
ਹੈਂ, ਉਹਨੇ ਮੇਰਾ ਮੁੰਡਾ ਵੀ ਮਗਰ ਲਾ। ਉਹਨੂੰ ਕਵਾਂਗੇ ਵੀ ਡਾਕਟਰ ਕਹਿੰਦਾ ਸ਼ਨੀਵਾਰ ਆਇਓ, ਹਨਾ? ਏਦਾਂ ਕਵਾਂਗੇ ਭੱਜ ਨਾਲ, ਸ਼ਨੀਵਾਰ ਫੇਰ ਨਹੀਂ ਆਉਣਾ, ਫੇਰ ਆਉਣਾ ਸ਼ਨੀਵਾਰ।
ਆਹੋ। ਆਹੋ, ਸ਼ਨੀਵਾਰ ਆਉਣਾ ਵਾ ਤੇ ਆਉਣਾ ਕਿਉਂ ਨੀ।
ਆਹੋ।
ਬਾਬਾ ਜੀ, ਇਹ ਤਾਂ ਚੰਗੀ ਮੋਟੀ ਸਾਮੀ ਫਸੀ ਹੈ, ਦਸ ਦਿਨ ਦਾ ਰਾਸ਼ਨ ਦਾ ਕੰਮ ਹੋ ਗਿਆ। ਜੈ ਹੋ ਬਾਬਿਆਂ ਦੀ, ਜੈ ਹੋ
ਬੱਚਾ,
ਜੈ ਹੋ ਬਾਬਿਆਂ ਦੀ।
ਬਾਬਿਆਂ ਦੀ।
ਦੋ ਤਿੰਨ ਗਾਹਕ ਏਦਾਂ ਹੀ ਪੈਂਦੇ ਰਹਿਣ ਤੇ ਬਹੁਤ ਕੰਮ ਸੂਤਰ ਆ ਜਾਂਦਾ ਬੱਚਾ।
ਹਾਂਜੀ ਬਾਬਾ ਜੀ, ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।